ਰੁਪਿੰਦਰ ਮੈਮ ਨੇ ਨੀਚੇ ਫੋਨ ਕੀਤਾ ਕਿ ਮੈਮ, ਮੈਂ ਇਹ ਲੈਕਚਰ ਸੁਣਨਾ ਹੈ, ਮੇਰਾ ਪੀਰੀਅਡ ਐਡਜਸਟ ਕਰ ਦਿਓ, ਮੈਂ ਇਹ ਲੈਕਚਰ ਸੁਣਨਾ ਆ। ਮੀਨਸ ਜੇ ਅਧਿਆਪਕਾਂ ਲਈ ਸੁਣਨਯੋਗ ਸੀਗਾ ਤੇ ਵਿਦਿਆਰਥੀਆਂ ਲਈ ਵੀ ਸੁਣਨਯੋਗ ਸੀਗਾ ਨਾ। ਤੁਸੀਂ ਅਮਲ ਕਰੋਗੇ ਇਹਨਾਂ ਗੱਲਾਂ ਤੇ? ਜਿੰਨਾ ਵੀ ਸਰ ਨੇ ਮਟੀਰੀਅਲ ਜਾਂ ਜੋ ਵੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਆ, ਤੁਸੀਂ ਉਹ ਗੱਲਾਂ ਨੂੰ ਸਮ ਅਪ ਕਰਕੇ ਲਿਖਤੀ ਰੂਪ ਦੇ ਵਿੱਚ ਕੱਲ੍ਹ ਨੂੰ ਲਿਖ ਕੇ ਲੈ ਕੇ ਆਉਣਾ ਆ ਤੇ ਕਲਾਸ ਇੰਚਾਰਜ ਆਪਣਿਆਂ ਨੂੰ ਜਮ੍ਹਾਂ ਕਰਾਉਣਾ ਆ। ਉੱਥੋਂ ਤੁਹਾਡਾ ਸਾਰੇ ਦਾ ਸਾਰਾ ਮਟੀਰੀਅਲ ਜਿਹੜਾ ਆਫਿਸ 'ਚ ਆਊਗਾ। ਕਰਕੇ ਆਓਗੇ ਨਾ ਕੰਮ? ਬਹੁਤ ਲਿਖਤੀ ਕੰਮ ਅੱਗੇ ਤੁਹਾਡਾ ਰਿਡਿਊਸ ਹੋ ਗਿਆ ਆ, ਬਟ ਇੰਨਾ ਕੁ ਅੱਜ ਥੋੜ੍ਹਾ ਜਿਹਾ ਵੇਖੋ ਕਿੰਨੀ ਗਰਮੀ, ਸਿਰਫ ਤੁਹਾਨੂੰ ਗਰਮੀ ਨਹੀਂ, ਸਰ ਵੱਲ ਵੀ ਵੇਖੋ, ਪਸੀਨੋ ਪਸੀਨੀ ਹੋਏ ਆ ਨਾ, ਹੋਏ ਆ ਨਾ? ਕਾਹਦੇ ਵਾਸਤੇ? ਵੇਖੋ, ਅਸੀਂ ਇਹਨਾਂ ਨੂੰ ਕੁਝ ਪੇ ਤੇ ਨਹੀਂ ਕੀਤਾ, ਨਹੀਂ ਨਾ ਕੀਤਾ। ਸਾਡਾ ਤੁਹਾਡੇ ਨਾਲ ਲਿੰਕ ਆ, ਕਿਉਂਕਿ ਤੁਸੀਂ ਸਾਡੇ ਕੋਲ ਆ ਰਹੇ ਜੇ ਡੇਲੀ, ਤੁਸੀਂ ਸਾਡੇ ਨਾਲ ਕੋਈ ਨਾ ਕੋਈ, ਤੁਸੀਂ ਸਾਡੇ ਕੋਲ ਫੀਸ ਪੇ ਕਰਦੇ ਜੇ, ਅਸੀਂ ਤੁਹਾਡੇ ਅੰਦਰ ਨਵੀਆਂ ਨਵੀਆਂ ਕੁਝ ਨਾ ਕੁਝ ਡਿਵੈਲਪਮੈਂਟ ਜਿਹੜੀਆਂ ਲੈ ਕੇ ਆਉਣੀਆਂ, ਫ੍ਰੀ ਆਫ ਕਾਸਟ, ਇੱਕ ਇਨਸਾਨੀਅਤ ਦੇ ਨਾਂ ਤੇ ਕਿ ਸਾਡੇ ਦੇਸ਼ ਦਾ ਭਵਿੱਖ ਜਿਹੜਾ ਆ ਉਹ ਉਜਵਲ ਹੋਵੇ। ਇਸੇ ਕਰਕੇ ਨਾ ਕਿ ਤੁਸੀਂ ਆਪਣੇ ਮਾਂ ਪਿਓ ਦੇ ਕਹਿਣੇ 'ਚ ਹੋਵੋ, ਉਹਨਾਂ ਦੀ ਹਰ ਗੱਲ ਮੰਨੋ। ਲਿਖ ਕੇ ਲੈ ਕੇ ਆਓਗੇ? ਪੱਕਾ? ਸਮਾਂ ਕੱਢ ਲਿਓ, 10 ਮਿੰਟ, 15 ਮਿੰਟ, ਤੇ ਜ਼ਰੂਰ ਲਿਖ ਕੇ ਲੈ ਕੇ, ਪੰਜਾਬੀ 'ਚ ਹੀ, ਆਪਣੀ ਮਾਤ ਭਾਸ਼ਾ 'ਚ ਹੀ ਲਿਖ ਕੇ ਲੈ ਕੇ ਆਉਣਾ। ਗੱਲਾਂ ਇਸੇ ਲੈਂਗੁਏਜ 'ਚ ਹੋਈਆਂ ਆ, ਤੇ ਆਪਣੇ ਕਲਾਸ ਇੰਚਾਰਜ ਨੂੰ ਜਮ੍ਹਾਂ ਕਰਵਾ ਦਿਓ। ਠੀਕ ਆ ਬੇਟਾ? ਸਮਾਪਤੀ ਆ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।